ਜਮਾ ਨਵੀਂ ਕੋਠੀ ਦੀ ਵੀਡੀਓ ਆਪਾਂ ਅੱਜ ਲੈ ਕੇ ਪਹੁੰਚੇ ਹਾਂ ਜੀ। ਕੋਠੀ ਬਣੀ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ, ਹੁਣੇ ਸਾਰੀ ਕੋਠੀ ਤਿਆਰ ਹੋਈ ਹੈ ਤੇ ਮਾਲਕ ਦੀ ਆਪਦੀ ਰਿਹਾਇਸ਼ੀ ਕੋਠੀ ਹੈ ਜੀ ਤੇ ਬਹੁਤ ਵਧੀਆ ਬਣੀ ਹੋਈ ਹੈ, ਖੁੱਲੀ ਡੁੱਲੀ ਕੋਠੀ ਬਣੀ ਹੋਈ ਹੈ। ਬਾਕੀ ਤੁਸੀਂ ਵੀਡੀਓ ਚੈੱਕ ਕਰ ਲਿਓ, ਤੁਹਾਨੂੰ ਹਰ ਚੀਜ਼ ਪਸੰਦ ਆਊਗੀ, ਰੇਟ ਤੋਂ ਲੈ ਕੇ ਜਗ੍ਹਾ ਤੋਂ ਲੈ ਕੇ ਹਰ ਚੀਜ਼। ਸਾਰੀ ਕੋਠੀ ਨਕਸ਼ੇ ਤੇ ਤਿਆਰ ਹੋਈ ਹੈਗੀ। ਪੂਰੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰੋ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਵੀ ਇਹ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਫਰੀ 'ਚ ਆਪਾਂ ਐਡ ਤੁਹਾਡੇ ਵੀ ਲਗਾ ਦੇਵਾਂਗੇ। ਜਮਾ ਨਵੀਂ ਕੋਠੀ ਦੀ ਵੀਡੀਓ ਆਪਾਂ ਅੱਜ ਲੈ ਕੇ ਪਹੁੰਚੇ ਹਾਂ ਜੀ। ਜਮਾ ਨਵੀਂ ਕੋਠੀ ਬਣੀ ਹੋਈ ਆ, ਕੋਈ ਜ਼ਿਆਦਾ ਸਮਾਂ ਨਹੀਂ ਹੋਇਆ ਕੋਠੀ ਬਣੀ ਨੂੰ। ਬਾਕੀ ਤੁਸੀਂ ਆਪ ਹੀ ਵੀਡੀਓ 'ਚ ਚੈੱਕ ਕਰ ਹੀ ਰਹੇ ਹੋ, ਤੁਹਾਨੂੰ ਪਤਾ ਲੱਗ ਹੀ ਗਿਆ ਸੀ ਜਿੰਨਾ ਕੰਮ ਮਾਲਕ ਨੇ ਕਰਵਾ ਰੱਖਿਆ, ਵਧੀਆ ਕਰਵਾਇਆ ਹੋਇਆ। ਬਾਕੀ ਤੁਸੀਂ ਵੀਡੀਓ 'ਚ ਆਪ ਹੀ ਦੇਖ ਲਿਓ ਜੀ, ਇਹਨਾਂ ਨੇ ਵੀਡੀਓ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ। ਅੰਦਰ ਆਪਾਂ ਐਂਟਰ ਕਰ ਗਏ, ਬਾਕੀ ਆਪਾਂ ਕੱਲੀ ਕੱਲੀ ਗੱਲ ਕਰਾਂਗੇ ਜੀ, ਸਾਰਾ ਕੁਝ ਤੁਹਾਨੂੰ ਦੱਸਦੇ ਹਾਂ ਜੀ। ਸਾਰੀ ਕੋਠੀ ਨਕਸ਼ੇ ਤੇ ਤਿਆਰ ਹੋਈ ਹੈ। ਬਾਕੀ ਵਿੰਡੋ ਇੱਕ ਪਾਸੇ ਲੋਬੀ 'ਚ ਬਹੁਤ ਵੱਡੇ ਏਰੀਏ 'ਚ ਲੱਗੀ ਹੋਈ ਹੈ, ਬਾਕੀ ਚਾਨਣ ਵਾਸਤੇ ਵਧੀਆ ਸੀ। ਨਾ ਹੁੰਦੀ ਵਿੰਡੋ ਤਾਂ ਹਨੇਰਾ ਬਹੁਤ ਜ਼ਿਆਦਾ ਰਹਿਣਾ ਸੀਗਾ ਕੋਠੀ ਦੇ ਅੰਦਰ। ਵਿੰਡੋ ਖਾਸੀ ਡਬਲ ਇਹਨਾਂ ਨੇ ਲਵਾਈ ਹੋਈ ਹੈ। ਬਾਕੀ ਵਧੀਆ ਕੰਮ ਹੈ ਜੀ ਜਿੰਨਾ ਵੀ ਕਰਵਾਇਆ ਹੋਇਆ। ਬਾਕੀ ਤੁਸੀਂ ਬਾਥਰੂਮ ਚੈੱਕ ਕਰੋ, ਲੋਬੀ ਦੇ ਨਾਲ ਅਟੈਚ ਆਪਾਂ ਨੂੰ ਬਾਥਰੂਮ ਦੇਖਣ ਨੂੰ ਮਿਲੂਗਾ। ਬਾਕੀ ਗੇਟ, ਜੋੜੀਆਂ, ਜੋ ਕੁਝ ਵੀ ਲੱਗਿਆ ਹੋਇਆ ਵਧੀਆ ਆਪਾਂ ਨੂੰ ਮਿਲੂਗਾ ਜੀ। ਨਵੀਂ ਕੋਠੀ ਹੈ ਜੀ, ਜ਼ਿਆਦਾ ਟਾਈਮ ਨਹੀਂ ਹੋਇਆ ਕੋਠੀ ਬਣੀ ਨੂੰ ਤੇ ਮਾਲਕ ਨੇ ਸੇਲ ਕਰਨੀ ਹੈ। ਇਹ ਜਿਹੜੀ ਕੋਠੀ ਹੈ ਕਿਸੇ ਡੀਲਰ ਦੀ ਜਾਂ ਕਿਸੇ ਬਿਲਡਰ ਦੀ ਨਹੀਂ ਹੈਗੀ, ਜਿਹੜੇ ਮਾਲਕ ਆਪ ਨੇ ਉਹਨਾਂ ਨੇ ਆਪ ਨੇ ਵੀਡੀਓ ਬਣਾ ਕੇ ਆਪਣੇ ਕੋਲੇ ਭੇਜੀ ਆ। ਵੀਡੀਓ ਵੀ ਪੂਰੀ ਵਧੀਆ ਬਣਾਈ ਆ ਅਸੀਂ, ਰਿਹਾਇਸ਼ੀ ਕੋਠੀ ਹੈ। ਤੇ ਤੁਹਾਡੀ ਜਿਹੜੀ ਗੱਲ ਹੋਊਗੀ ਅੱਗੇ ਤੁਹਾਨੂੰ ਮਾਲਕ ਦਾ ਨੰਬਰ ਮਿਲ ਜੂਗਾ, ਸਿੱਧੀ ਮਾਲਕ ਨਾਲ ਗੱਲ ਹੋਊਗੀ। ਸਿੱਧੀ ਮਾਲਕ ਨਾਲ ਗੱਲ ਕਰਕੇ ਬਾਕੀ ਰੇਟ ਵਗੈਰਾ ਤੁਹਾਨੂੰ ਮੈਂ ਸਾਰਾ ਕੁਝ ਕਨਫਰਮ ਕਰਵਾਉਣਾ ਸੀ, ਗੱਲ ਕਰਕੇ ਖਰੀਦ ਸਕਦੇ ਹੋ ਜੇ ਕਿਸੇ ਨੂੰ ਪਸੰਦ ਆਵੇ। ਪਹਿਲਾਂ ਤੁਸੀਂ ਪੂਰੀ ਵੀਡੀਓ ਚੈੱਕ ਕਰ ਲਓ, ਤੁਹਾਨੂੰ ਉੱਪਰ ਥੱਲੇ ਦਾ ਸਾਰਾ ਕੁਝ ਦੇਖਣ ਨੂੰ ਮਿਲ ਜੂਗਾ। ਬਾਕੀ ਤੁਸੀਂ ਚੈੱਕ ਕਰੋ ਜੀ। ਇਹ ਆ ਗਿਆ ਡਰਾਇੰਗ ਰੂਮ, ਵਧੀਆ ਖੁੱਲ੍ਹਾ ਡੁੱਲਾ ਆਪਾਂ ਨੂੰ ਡਰਾਇੰਗ ਰੂਮ ਦੇਖਣ ਨੂੰ ਮਿਲੂਗਾ। ਇਹਦੇ ਵਿੱਚ ਵੀ ਆਪਾਂ ਨੂੰ ਇੱਕ ਵਿੰਡੋ ਦੇਖਣ ਨੂੰ ਮਿਲੂਗੀ, ਕਿਉਂਕਿ ਵਿੰਡੋ ਨਾ ਹੋਵੇ ਜੀ ਤਾਂ ਹਨੇਰਾ ਬਹੁਤ ਜ਼ਿਆਦਾ ਹੋ ਜਾਣਾ ਸੀਗਾ। ਬਾਕੀ ਤੁਸੀਂ ਆਪ ਹੀ ਚੈੱਕ ਕਰੋ, ਵਧੀਆ ਕੋਠੀ ਆਪਾਂ ਲੈ ਕੇ ਅੱਜ ਪਹੁੰਚੇ ਹਾਂ। ਜੇ ਥੱਲੇ ਫਰਸ਼ ਦੀ ਗੱਲ ਕਰੀਏ ਤਾਂ ਮਾਰਬਲ ਪੱਥਰ ਰਗੜਾਈ ਵਾਲਾ ਆਪਾਂ ਨੂੰ ਦੇਖਣ ਨੂੰ ਮਿਲੂਗਾ। ਬਾਕੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਨਾਲ ਦੀ ਨਾਲ ਤੁਸੀਂ ਕਮੈਂਟ ਕਰਕੇ ਮੈਨੂੰ ਦੱਸਦੇ ਰਹੋ ਜੀ। ਜੇ ਵਧੀਆ ਲੱਗ ਰਹੀ ਹੈ ਕੋਠੀ ਤੇ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਲਾਈਕ ਜ਼ਰੂਰ ਕਰ ਦਿਓ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜ਼ਰੂਰ ਦੱਬ ਦਿਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਸੀਂ ਆਪ ਹੀ ਚੈੱਕ ਕਰੋ, ਕੋਈ ਖਰੀਦਣ ਦਾ ਚਾਹਵਾਨ ਹੋਵੇ ਤਾਂ ਮਾਲਕ ਨਾਲ ਗੱਲ ਕਰ ਲਿਓ। ਬਾਕੀ ਜਿਹੜਾ ਇਹ ਬੈੱਡਰੂਮ ਤੁਸੀਂ ਚੈੱਕ ਕਰੋ, ਇਹਦੇ ਨਾਲ ਆਪਾਂ ਨੂੰ ਅਟੈਚ ਇੱਕ ਦੇਖਣ ਨੂੰ ਮਿਲੂਗਾ ਜੀ ਸਟੋਰ, ਜਿਵੇਂ ਕਿ ਤੁਸੀਂ ਚੈੱਕ ਕਰ ਹੀ ਰਹੇ ਹੋ ਜੀ। ਸਾਰਾ ਕੰਮ ਵਧੀਆ ਹੋਇਆ, ਅੰਦਰੋਂ ਸਾਰੀ ਕੋਠੀ ਇਹਨਾਂ ਨੇ ਰੰਗ ਕਰਵਾਈ ਹੋਈ ਹੈ ਜੀ, ਬਾਹਰੋਂ ਰੰਗ ਨਹੀਂ ਹੋਈ, ਕੱਲਾ ਅੰਦਰ ਦਾ ਕੰਮ ਇਹਨਾਂ ਨੇ ਵਧੀਆ ਕਰਵਾ ਰੱਖਿਆ। ਬਾਕੀ ਤੁਸੀਂ ਚੈੱਕ ਕਰੋ ਜੀ, ਇਹ ਆ ਗਿਆ ਪੂਜਾ ਰੂਮ, ਵਧੀਆ ਪੂਜਾ ਰੂਮ ਦੇਖਣ ਨੂੰ ਮਿਲੂਗਾ ਆਪਾਂ ਨੂੰ। ਸਾਰਾ ਕੁਝ ਤੁਸੀਂ ਵੀਡੀਓ 'ਚ ਚੈੱਕ ਕਰ ਹੀ ਰਹੇ ਹੋ ਜੀ।
ਤੇ ਵਧੀਆ ਲੱਗ ਰਹੀ ਹੈ ਜੀ, ਜਰੂਰ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਦੱਸ ਦੇ ਰਹੋ ਜੀ। ਬਾਕੀ ਕਿਵੇਂ ਦੀ ਲੱਗ ਰਹੀ ਹੈ ਜੀ, ਕਮੈਂਟ ਜਰੂਰ ਕਰ ਦਿਓ, ਠੀਕ ਹੈ ਜੀ। ਤੇ ਇਸ ਕੋਠੀ ਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਓਨਰ ਵੱਲੋਂ ਆਪਣੇ ਕੋਲੇ ਜਿਹੜੀ ਡਿਮਾਂਡ ਪਹੁੰਚੀ ਹੈ ਜੀ, ਇਹਨਾਂ ਨੇ ਰੇਟ ਸਿਰਫ ਅਠਾਈ ਲੱਖ ਰੁਪਈਆ ਕਿਹਾ ਹੈਗਾ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਬਹਿ ਕੇ ਐਡਜਸਟਮੈਂਟ ਕਰ ਲਾਂਗੇ, ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਘਾਟਾ ਵਾਧਾ ਕੀਤਾ ਜਾਊਗਾ। ਅਠਾਈ ਲੱਖ ਰੁਪਈਆ ਇੱਕ ਵਾਰੀ ਡਿਮਾਂਡ ਇਹਨਾਂ ਨੇ ਕੀਤੀ ਹੈ। ਜਗ੍ਹਾ ਦੀ ਗੱਲ ਕਰੀਏ ਤਾਂ ਮਾਲਕ ਨੇ ਦੱਸਿਆ ਸੀ ਚਾਰ ਬਿਸਵੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਆ। ਚਾਰ ਬਿਸਵੇ ਜਗ੍ਹਾ ਕਾਫੀ ਹੋ ਜਾਂਦੀ ਹੈ ਵੈਸੇ ਤਾਂ ਜੇ ਦੇਖਿਆ ਜਾਵੇ। ਬਾਕੀ ਕੋਠੀ ਦੇਖ ਲਓ, ਬਹੁਤ ਡਬਲ ਕੋਠੀ ਬਣੀ ਹੋਈ ਹੈ, ਕੋਈ ਐਦਾਂ ਨਹੀਂ ਵੀ ਛੋਟੀ ਜਿਹੀ ਕੋਠੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਕੋਠੀ ਸਾਰੇ ਨਕਸ਼ੇ ਤੇ ਤਿਆਰ ਹੈ ਤੇ ਕੰਮ ਦੇਖੋ ਜੀ, ਸ਼ੀਸ਼ਿਆਂ ਦਾ, ਜੋੜੀਆਂ ਦਾ, ਜੋ ਵੀ ਲੱਕੜ ਦਾ ਹੁੰਦਾ ਸਾਰਾ ਮਾਲਕ ਨੇ ਵਧੀਆ ਕਰਵਾ ਰੱਖਿਆ। ਡਿਜ਼ਾਈਨ ਬਹੁਤ ਵਧੀਆ ਜੀ, ਕੋਠੀ ਦਾ ਡਿਜ਼ਾਈਨ ਬਹੁਤ ਵਧੀਆ, ਗ੍ਰਿਲ ਵਗੈਰਾ ਫਰੰਟ ਤੇ ਲੱਗੀ ਹੋਈ ਹੈ। ਬਾਕੀ ਗਲੀ ਚੈੱਕ ਕਰੋ, ਖੁੱਲੀ ਡੁੱਲੀ ਆਪਾਂ ਨੂੰ ਗਲੀ ਦੇਖਣ ਨੂੰ ਮਿਲੂਗੀ। ਆਸੇ-ਪਾਸੇ ਦਾ ਮਾਹੌਲ ਬਹੁਤ ਵਧੀਆ ਸੀ। ਬਾਕੀ ਤੁਸੀਂ ਆਪ ਹੀ ਚੈੱਕ ਕਰ ਲਓ ਜੀ, ਇੱਕ ਕਮੀ ਆਪਾਂ ਨੂੰ ਕੋਠੀ ਦੇ ਵਿੱਚ ਦੇਖਣ ਨੂੰ ਨਹੀਂ ਮਿਲਣੀ। ਵਧੀਆ ਕੋਠੀ ਹੈ, ਨਵੀਂ ਕੋਠੀ ਹੈ, ਬਾਕੀ ਜ਼ਿਆਦਾ ਝਾਕਣ ਦੀ ਲੋੜ ਹੀ ਹੈ ਨਹੀਂ ਗੀ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਪੂਰੀ ਦੀ ਪੂਰੀ ਜਾਣਕਾਰੀ ਤੁਹਾਨੂੰ ਮੈਂ ਦੱਸ ਹੀ ਰਿਹਾ ਸੀ। ਜੇ ਆਪਾਂ ਗੱਲ ਕਰੀਏ ਤਾਂ ਸੋਹੀਆਂ ਇਹਨਾਂ ਦਾ ਪਿੰਡ ਹੈਗਾ, ਸੋਹੀਆਂ ਪਿੰਡ ਹੈ ਨੀਅਰ ਕੂਪ ਕਲਾਂ ਜੀ। ਕੂਪ ਕਲਾਂ ਤਾਂ ਤੁਸੀਂ ਸੁਣਿਆ ਹੀ ਹੋਊਗਾ, ਕੂਪ ਕਲਾਂ ਦੇ ਜਮਾਂ ਹੀ ਨੇੜੇ ਪੈ ਜਾਂਦਾ ਜੀ। ਬਾਕੀ ਤਹਿਸੀਲ ਦੀ ਗੱਲ ਕਰੀਏ ਤਾਂ ਤਹਿਸੀਲ ਪਾਇਲ ਇਹਨਾਂ ਨੂੰ ਲੱਗਦੀ ਆ। ਡਿਸਟ੍ਰਿਕਟ ਦੀ ਗੱਲ ਕਰੀਏ ਤਾਂ ਡਿਸਟ੍ਰਿਕਟ ਲੁਧਿਆਣਾ ਜੀ, ਲੁਧਿਆਣਾ ਡਿਸਟ੍ਰਿਕਟ, ਤਹਿਸੀਲ ਪਾਇਲ, ਕੂਪ ਕਲਾਂ ਦੇ ਜਮਾਂ ਨਜ਼ਦੀਕ ਇਹਨਾਂ ਦਾ ਪਿੰਡ ਹੈਗਾ। ਕੋਈ ਹੈਗਾ ਜਾ ਕੇ ਦੇਖਣ ਦਾ ਚਾਹਵਾਨ ਤਾਂ ਜਾ ਕੇ ਦੇਖ ਸਕਦੇ ਹੋ। ਅਠਾਈ ਲੱਖ ਰੁਪਏ ਡਿਮਾਂਡ ਹੈ। ਬਾਕੀ ਕੀ ਕੁਝ ਬਣਿਆ ਹੋਇਆ ਸੀ, ਕਿਵੇਂ ਕੁਝ ਬਣਿਆ ਹੋਇਆ, ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਤੇ ਮੋਬਾਈਲ ਨੰਬਰ ਦੀ ਗੱਲ ਕਰੀਏ ਜੀ ਤਾਂ ਮਾਲਕ ਦਾ ਜਿਹੜਾ ਨੰਬਰ ਹੈ ਚੁਰਾਨਵੇਂ ਛੇ ਸੌ ਸੰਤਾਲੀ ਸੈਂਤੀ ਛੇ ਸੌ ਅਠਾਹਠ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ ਜੀ, ਚੁਰਾਨਵੇਂ ਛੇ ਸੌ ਸੰਤਾਲੀ ਸੈਂਤੀ ਛੇ ਸੌ ਅਠਾਹਠ। ਕੋਈ ਵੀ ਗੱਲ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਪੁੱਛਣਾ ਤੁਸੀਂ ਚਾਹੁੰਦੇ ਹੋ ਤਾਂ ਮਾਲਕ ਨਾਲ ਸਿੱਧੀ ਗੱਲ ਤੁਸੀਂ ਕਰ ਸਕਦੇ ਹੋ। ਤੇ ਜਿਨ੍ਹਾਂ ਦੀ ਕੋਠੀ ਹੈ ਜੀ, ਜਿਹੜੇ ਓਨਰ ਨੇ, ਮਾਲਕ ਨੇ, ਉਹਨਾਂ ਦਾ ਨਾਮ ਹੈ ਜੀ ਸੁਖਵਿੰਦਰ ਸਿੰਘ। ਤੇ ਗੱਲ ਤੁਹਾਡੀ ਹੋ ਜੂਗੀ ਮਾਲਕ ਨਾਲ, ਗੱਲ ਕਰ ਲਿਓ। ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ, ਕੁਝ ਵੀ ਪੁੱਛਣਾ ਹੋਵੇ ਮਾਲਕ ਨਾਲ ਸਿੱਧੀ ਡਾਇਰੈਕਟ ਗੱਲ ਕਰੋ ਜੀ। ਬਾਕੀ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਜਰੂਰ ਮੈਨੂੰ ਕਮੈਂਟ ਕਰਕੇ ਦੱਸ ਦਿਓ। ਵਧੀਆ ਲੱਗ ਰਹੀ ਹੈ ਵੀਡੀਓ, ਪਸੰਦ ਆ ਰਹੀ ਹੈ ਤਾਂ ਥੱਲੇ ਇੱਕ ਲਾਈਕ ਦਾ ਬਟਨ ਹੈ, ਜਰੂਰ ਦੱਬ ਦਿਓ ਜੀ। ਕਮੈਂਟ ਕਰਕੇ ਦੱਸਿਓ। ਤੇ ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਹਰ ਰੋਜ਼ ਆਪਣੀ ਨਵੀਂ ਵੀਡੀਓ ਜੇ ਤੁਸੀਂ ਦੇਖਣਾ ਚਾਹੁੰਦੇ ਹੋ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਇਹ ਫਾਇਦਾ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ, ਤੁਸੀਂ ਉਸੇ ਵੇਲੇ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਆਪਾਂ ਅਲੱਗ-ਅਲੱਗ ਏਰੀਆ ਚੋਂ ਹਰ ਰੋਜ਼ ਕੋਠੀ ਘਰ ਮਕਾਨ ਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਬਾਕੀ ਅਗਲੀ ਵੀਡੀਓ 'ਚ ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ ਘਰ ਮਕਾਨ ਕੁਝ ਵੀ ਅਸੀਂ ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਕਿਸੇ ਵੀ ਏਰੀਆ 'ਚ। ਆਪਣਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਸੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਭੇਜੋ, ਐਡ ਆਪਾਂ ਬਿਲਕੁਲ ਫਰੀ ਦੇ ਵਿੱਚ ਲਾ ਦੇਵਾਂਗੇ। ਤੇ ਕਰਦੇ ਆ ਜੀ ਆਪਾਂ ਹੁਣ ਕਮੈਂਟਾਂ ਦੀ ਗੱਲ। ਤੁਹਾਨੂੰ ਪਤਾ ਹੀ ਹੈ ਜੀ, ਸਾਰੇ ਆਪਾਂ ਕਮੈਂਟ ਪੜ੍ਹਦੇ ਹੁੰਦੇ ਆ ਜੀ ਹਰ ਰੋਜ਼, ਜ਼ਿਆਦਾ ਟਾਈਮ ਨਹੀਂ ਖਰਾਬ ਕਰਦੇ, ਛੇਤੀ ਛੇਤੀ ਤੁਹਾਨੂੰ ਕਮੈਂਟ ਦੱਸਦਾ ਜੀ, ਨਹੀਂ ਤਾਂ ਜ਼ਿਆਦਾ ਲੰਮੀ ਵੀਡੀਓ ਹੋ ਜਾਣੀ ਹੈ। ਸਭ ਤੋਂ ਪਹਿਲਾ ਕਮੈਂਟ ਜਿਹੜਾ ਆਪਣੇ ਕੋਲੇ ਪਹੁੰਚਿਆ ਟੀ ਐਸ ਜੀ ਕਰਨ ਇਹਨਾਂ ਦਾ ਨਾਮ ਹੈ ਜੀ। ਇਹਨਾਂ ਨੇ ਕਿਹਾ ਵੀਡੀਓ ਬਹੁਤ ਸੋਹਣੀ ਹੈ ਜੀ ਤੇ ਜਿਹੜੀ ਕੋਠੀ ਤੁਸੀਂ ਵੀਡੀਓ 'ਚ ਲੈ ਕੇ ਪਹੁੰਚੇ ਹੋ ਬਹੁਤ ਵਧੀਆ ਬਣੀ ਹੋਈ ਹੈ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਮੇਰੇ ਭਰਾ, ਤੁਸੀਂ ਕਮੈਂਟ ਕੀਤਾ, ਟਾਈਮ ਕੱਢ ਕੇ ਵੀਡੀਓ ਤੇ ਪਹੁੰਚੇ। ਦੇਵਰਾਜ ਸਲਾਰੀਆ ਇਹ ਮੇਰੇ ਭਰਾ ਨੇ ਜੀ, ਇਹਨਾਂ ਨੇ ਕਮੈਂਟ ਕੀਤਾ really very fine video in Morinda area. ਤੇ ਜਿਹੜੀ ਵੀਡੀਓ ਤੇ ਤੁਸੀਂ ਕਮੈਂਟ ਪਾਇਆ ਸੀ, ਇਹ ਕੋਠੀ ਤਾਂ ਬਹੁਤ ਵਧੀਆ ਬਣੀ ਹੋਈ ਹੈ, ਬਾਕੀ ਮੋਰਿੰਡੇ ਏਰੀਏ ਚੋਂ ਆਪਾਂ ਲੈ ਕੇ ਪਹੁੰਚਦੇ ਹਾਂ। ਬਾਕੀ ਜਿਹੜੀ ਤੇ ਤੁਸੀਂ ਕਮੈਂਟ ਕੀਤਾ ਇਹ ਵੀ ਇੱਕ ਵਾਰੀ ਚੈੱਕ ਕਰ ਲਿਓ ਜੀ। ਅਗਲਾ ਕਮੈਂਟ ਆਪਣੇ ਕੋਲੇ ਜਸਬੀਰ ਪੰਨੂ ਦਾ ਜੀ। ਇਹਨਾਂ ਨੇ ਕਿਹਾ ਕਰਨਾਲ ਹਰਿਆਣੇ 'ਚ ਕੋਈ ਹੈ ਜੀ? ਆ ਕਰਨਾਲ ਸਾਈਡ ਤੋਂ ਤਾਂ ਪਤਾ ਨਹੀਂ ਜੀ, ਪਰ ਹਰਿਆਣੇ ਤੋਂ ਆਪਾਂ ਦੋ ਤਿੰਨ ਕੋਠੀਆਂ ਲੈ ਕੇ ਪਹੁੰਚੇ ਸੀਗੇ। ਕਰੈਕਟ ਮੈਨੂੰ ਲੋਕੇਸ਼ਨ ਨਹੀਂ ਪਤਾ, ਹੋ ਸਕਦਾ ਕਰਨਾਲ ਦੇ ਲਾਗੇ ਤਾਗੇ ਹੋਵੇ। ਬਾਕੀ ਤੁਸੀਂ ਆਪਣੀਆਂ ਵੀਡੀਓ ਚੈੱਕ ਕਰੋ ਜੀ, ਤੁਹਾਨੂੰ ਮਿਲ ਜ਼ਰੂਰ ਜਾਊ। ਅਗਲਾ ਕਮੈਂਟ ਆਪਣੇ ਕੋਲੇ ਜੀਵਨ ਲਾਲ ਹੈ ਜੀ। ਇਹਨਾਂ ਦਾ ਨਾਮ ਹੈ ਵੈਰੀ ਨਾਈਸ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਸਰਬਜੀਤ ਕੌਰ ਮੇਰੀ ਭੈਣ ਨੇ, ਇਹਨਾਂ ਨੇ ਕਿਹਾ ਵੈਰੀ ਨਾਈਸ ਕੋਠੀ ਜੀ। ਹਾਂਜੀ, ਕੋਠੀ ਤਾਂ ਬਹੁਤ ਵਧੀਆ ਬਣੀ ਹੋਈ ਹੈ ਜਿਹੜੀ ਕੋਠੀ ਤੇ ਤੁਸੀਂ ਕਮੈਂਟ ਪਾਇਆਗਾ। ਪ੍ਰੀਤ ਕੌਰ ਮੇਰੀ ਭੈਣ ਨੇ, ਇਹਨਾਂ ਨੇ ਕਿਹਾ ਵੀਰ ਜੀ ਚੁੰਨੀ ਕਲਾਂ ਤੋਂ ਕੋਈ ਘਰ ਹੋਵੇ ਤਾਂ ਦੱਸਿਓ ਜੀ। ਚੁੰਨੀ ਕਲਾਂ ਤੋਂ ਮੇਰੀ ਭੈਣ ਕੋਈ ਆਇਆ ਨਹੀਂ ਹੈਗਾ ਘਰ, ਜਦੋਂ ਵੀ ਕੋਈ ਪਹੁੰਚਦਾ ਜਾਂ ਤਾਂ ਤੁਹਾਨੂੰ ਮੈਂ ਦੱਸ ਦੂੰਗਾ ਜੀ, ਜਾਂ ਆਪਾਂ ਵੀਡੀਓ ਪਾ ਦਾਂਗੇ, ਤੁਸੀਂ ਚੈੱਕ ਕਰ ਲਿਓ। ਅਗਲਾ ਕਮੈਂਟ ਆਪਣੇ ਕੋਲੇ ਐਸ ਕੁਮਾਰ ਦਾ ਜੀ। ਇਹਨਾਂ ਦਾ ਨਾਮ ਹੀ ਹੈ ਜੀ ਐਸ ਕੁਮਾਰ ਤੇ ਫਗਵਾੜੇ ਨਵੇਂ ਸ਼ਹਿਰ ਤੋਂ ਇਹਨਾਂ ਨੇ ਡਿਮਾਂਡ ਕੀਤੀ ਹੈ। ਨਵੇਂ ਸ਼ਹਿਰ ਤੇ ਫਗਵਾੜੇ ਏਰੀਆ 'ਚ ਤਾਂ ਬਹੁਤ ਸਾਰੀਆਂ ਕੋਠੀਆਂ ਆਪਾਂ ਪਾਈਆਂ ਹੋਈਆਂ ਸੀ, ਤੁਸੀਂ ਆਪਣੀ ਵੀਡੀਓ ਚੈੱਕ ਕਰੋ, ਤੁਹਾਨੂੰ ਮਿਲ ਜ਼ਰੂਰ ਜਾਊ। ਅਗਲਾ ਕਮੈਂਟ ਆਪਣੇ ਕੋਲੇ ਰਜਿੰਦਰ ਪਟਿਆਲਾ ਦਾ ਜੀ। ਇਹਨਾਂ ਨੇ ਕਿਹਾ ਨਾਈਸ ਕੋਠੀ। ਹਾਂਜੀ, ਕੋਠੀ ਤਾਂ ਬਹੁਤ ਵਧੀਆ ਜੀ ਜਿਹੜੀ ਕੋਠੀ ਤੇ ਤੁਸੀਂ ਕਮੈਂਟ ਪਾਇਆਗਾ। ਅਗਲਾ ਕਮੈਂਟ ਆਪਣੇ ਕੋਲ ਹੈਗਾ ਜੀ ਰਵਿੰਦਰ ਕੌਰ ਮੇਰੀ ਭੈਣ ਨੇ, ਇਹਨਾਂ ਨੇ ਕਿਹਾ ਪ੍ਰਾਈਜ਼ ਦੱਸੋ ਜੀ। ਮੇਰੀ ਭੈਣ, ਜਿਹੜੀ ਵੀਡੀਓ ਤੁਸੀਂ ਚੈੱਕ ਕੀਤੀ ਹੈ ਇਹਨੂੰ ਤੁਸੀਂ ਦੇਖੋ ਜੀ, ਅੱਗੇ ਤੁਹਾਨੂੰ ਨੰਬਰ ਵੀ ਮਿਲੂਗਾ ਮਾਲਕ ਦਾ ਤੇ ਪ੍ਰਾਈਸ ਵੀ ਮਿਲੂਗਾ, ਕਿੱਥੇ ਕੋਠੀ ਹੈ, ਸਾਰਾ ਕੁਝ ਆਪਾਂ ਵੀਡੀਓ 'ਚ ਦੱਸਿਆ ਹੋਇਆ। ਤੁਸੀਂ ਨਾ ਟਪਾ ਟਪਾ ਕੇ ਵੀਡੀਓ ਨਾ ਦੇਖਿਆ ਕਰੋ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਟਪਾ ਟਪਾ ਕੇ ਵੀਡੀਓ ਦੇਖਦੇ ਹੋ, ਕਈ ਵਾਰੀ ਹੋ ਜਾਂਦਾ ਜੀ ਕੋਈ ਜਾਣਕਾਰੀ ਅੱਗੇ ਪਿੱਛੇ ਹੋ ਜਾਂਦੀ ਹੈ, ਪਤਾ ਨਹੀਂ ਲੱਗਦਾ ਸੀ। ਬਾਕੀ ਜਿੰਨੇ ਕਮੈਂਟ ਆਪਾਂ ਪੜ੍ਹੇ ਬਹੁਤ ਵਧੀਆ ਲੱਗੇ ਸੀ। ਬਾਕੀ ਜ਼ਿਆਦਾ ਕਮੈਂਟ ਆਪਾਂ ਪੜਾਂਗੇ, ਲੰਮੀ ਵੀਡੀਓ ਬਹੁਤ ਹੋ ਜਾਣੀ ਹੈ, ਲੰਮੀ ਵੀਡੀਓ ਫਿਰ ਥੋੜਾ ਇਰੀਟੇਟਿੰਗ ਕਰਨ ਲੱਗ ਜਾਂਦੀ ਹੈ ਸੀ ਤੇ ਜ਼ਿਆਦਾ ਆਪਾਂ ਲੰਮੀ ਵੀਡੀਓ ਖਿੱਚਦੇ ਨਹੀਂ। ਵਧੀਆ ਲੱਗੀ ਸੀ ਵੀਡੀਓ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਆ। ਅਗਲੀ ਵੀਡੀਓ ਵਾਸਤੇ ਵੀ ਕਮੈਂਟ ਲਾਜ਼ਮੀ ਕਰਿਓ ਤੇ ਕਿਸੇ ਨੇ ਐਡ ਕਰਵਾਉਣੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਉੱਤੇ ਆਪਣਾ ਨੰਬਰ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਜੇ ਐਡ ਲਗਵਾਉਣੀ ਹੈ ਸੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।